ਜਿੰਦਾਬਾਦ। ਰੇਲਵੇ ਮੰਤਰੀ ਵੈਸ਼ਨਵ ਜੀ ਜਿੰਦਾਬਾਦ। ਰੇਲਵੇ ਮੰਤਰੀ ਵੈਸ਼ਨਵ ਜੀ ਜਿੰਦਾਬਾਦ। ਰਾਜ ਮੰਤਰੀ ਬਿੱਟੂ ਜੀ ਜਿੰਦਾਬਾਦ। ਐਮਪੀ ਰਿੰਕੂ ਜੀ ਜਿੰਦਾਬਾਦ। ਸਾਡੇ ਕੌਂਸਲਰ ਸਰਤਾਜ ਜੀ ਜਿੰਦਾਬਾਦ।
ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰੇਲਵੇ ਮਿਨਿਸਟਰ ਅਸ਼ਵਨੀ ਜੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ।
ਦਾ ਦਿਨ ਹੈ। ਕੱਲ ਰਾਤ ਨੂੰ ਸਾਨੂੰ ਪਤਾ ਲੱਗ ਗਿਆ ਸੀਗਾ ਕਿ C7 railway crossing, ਜਿਹੜਾ ਕਿ ਪਿਛਲੇ 4-5 ਮਹੀਨਿਆਂ ਤੋਂ ਅਸੀਂ ਅਰਬਨ ਸਟੇਟ ਫੇਜ਼ 1, ਫੇਜ਼ 2 ਦੇ ਜੰਕਸ਼ਨ ਤੇ ਖੜੇ ਆ, ਇਹ ਸਾਰਾ ਹੀ ਏਰੀਆ ਅਫੈਕਟ ਹੋ ਰਿਹਾ ਸੀ ਇਸ ਫਾਟਕ ਦੇ ਬੰਦ ਹੋਣ ਕਰਕੇ। ਸੋ ਅੱਜ ਅਸੀਂ ਸਾਰੀ ਬੀਜੇਪੀ ਦੀ ਟੀਮ, ਸਾਰੀ ਜਿਹੜੀ ਸੰਘ ਦੀ ਆਰਐਸਐਸ ਦੀ ਟੀਮ, ਅਸੀਂ ਸਾਰੇ ਇੱਥੇ ਲੋਕਲ ਇਲਾਕਾ ਨਿਵਾਸੀ ਵੀ ਖੜੇ ਆ। ਇਹ ਸਾਰੇ ਬੀਜੇਪੀ ਦੀ ਸਰਕਾਰ, ਜਿਹੜੀ ਸੈਂਟਰ ਦੀ ਸਰਕਾਰ, ਮੋਦੀ ਸਾਹਿਬ ਦੀ ਸਰਕਾਰ, ਸਾਡੇ ਰੇਲਵੇ ਮੰਤਰੀ ਬੜੇ ਆਦਰਨੀय ਵੈਸ਼ਨਵ ਜੀ, ਬੜੇ ਆਦਰਨੀय ਬਿੱਟੂ ਜੀ, ਸਾਡੇ ਐਕਸ ਐਮਪੀ ਸਾਹਿਬ ਜਲੰਧਰ ਦੇ ਸੁਸ਼ੀਲ ਰਿੰਕੂ ਜੀ, ਸਾਰਿਆਂ ਦੀ ਮਿਹਨਤ ਸਦਕਾ, ਸਾਰੇ ਟੀਮ ਦੀ ਮਿਹਨਤ ਸਦਕਾ ਅੱਜ ਇਹ ਦੀਵਾਲੀ ਦਾ ਗਿਫਟ ਅਸੀਂ ਸਾਰੀ ਸੰਗਤ ਨੂੰ, ਇਸ ਏਰੀਏ ਨੂੰ ਦੇ ਰਹੇ ਹਾਂ। ਜਦੋਂ ਇਹ C7 ਫਾਟਕ ਅੱਜ ਖੁੱਲਣ ਜਾ ਰਿਹਾ, ਅੱਜ ਸ਼ਾਮ ਤੱਕ, ਹੱਦ ਕੱਲ ਸਵੇਰ ਤੱਕ ਇਹ ਫਾਟਕ ਖੁੱਲ ਜਾਏਗਾ। ਸਾਰਿਆਂ ਦੀ ਬੜੀ ਮਿਹਨਤ ਸੀ। 40-50 ਹਜ਼ਾਰ ਬੰਦਾ ਰੋਜ਼ ਇਸ ਫਾਟਕ ਨੂੰ ਕ੍ਰਾਸ ਕਰਦਾ ਸੀ। ਇਸ ਫਾਟਕ ਦਾ ਬੰਦ ਹੋਣ ਕਰਕੇ ਬਹੁਤ ਇਲਾਕਾ ਨਿਵਾਸੀਆਂ ਨੂੰ ਗੜਾ, ਕੰਨਿਆਵਾਲੀ, ਅਰਬਨ ਸਟੇਟ, ਅਰਬਨ ਸਟੇਟ ਫੇਜ਼ 2, ਜਿਨ੍ਹਾਂ ਦੇ ਕੰਮਕਾਜ ਘਰ-ਬਾਰ ਇੱਥੇ ਸੀਗੇ, ਉਹਨਾਂ ਨੂੰ ਬੜੀ ਤੰਗੀ ਹੁੰਦੀ ਸੀ, ਦੂਰੋਂ ਘੁੰਮ ਕੇ ਜਾਣਾ ਪੈਂਦਾ ਸੀ, ਕਿਸੇ ਦਾ ਸੁੱਖ ਦੁੱਖ ਹੁੰਦਾ ਸੀ। ਸਾਰਾ ਸਾਡਾ ਬੜਾ ਇੱਕ ਖਾਸ ਭਾਈਚਾਰਾ, ਜਿਨ੍ਹਾਂ ਦਾ ਇੱਕ ਇੱਥੇ ਸ਼ਮਸ਼ਾਨ ਘਾਟ ਹੈ 200 ਸਾਲ ਪੁਰਾਣਾ, ਉਹਨਾਂ ਨੂੰ ਬੜੀ ਇਨਕਨਵੀਨੀਅੰਸ ਹੁੰਦੀ ਸੀ ਜਦੋਂ ਡੈੱਡ ਬੋਡੀਜ਼ ਲੈ ਕੇ ਜਾਣੀਆਂ ਹੁੰਦੀਆਂ ਸੀ, ਜਿਹੜੇ ਸਾਡਾ ਕੋਈ ਵੀਰ ਭਰਾ ਪੂਰਾ ਹੁੰਦਾ ਸੀ। ਸੋ ਅੱਜ ਉਸ ਚੀਜ਼ ਦਾ ਸੋਲੂਸ਼ਨ ਕੱਢਦਿਆਂ ਹੋਇਆਂ ਸਾਡੇ ਮੋਦੀ ਸਾਹਿਬ ਦੀ ਰਹਿਨੁਮਾਈ ਦੇ ਅੰਡਰ ਸਾਡੀ ਸਾਰੀ ਜਿਹੜੀ ਲੋਕਲ ਅੱਜ ਇਹ ਵਾਲੀ ਲੀਡਰਸ਼ਿਪ ਖੜੀ ਹੈ, ਜ਼ਿਲ੍ਹੇ ਤੋਂ ਵੀ ਖੜੀ ਹੈ, ਸਟੇਟ ਤੋਂ ਵੀ ਖੜੀ, ਹੋਰ ਵੀ ਸਾਡੇ ਲੀਡਰ ਸਾਹਿਬਾਨ ਖੜੇ ਨੇ। ਅੱਜ ਅਸੀਂ ਬੜੇ ਧੰਨਵਾਦੀ ਹਾਂ ਸਾਰਿਆਂ ਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸੰਗਤ ਦੀ ਤੇ ਸਾਰੇ ਇਲਾਕੇ ਨਿਵਾਸੀਆਂ ਦੀ, ਬੀਜੇਪੀ ਦੀ ਸਾਰੀ ਟੀਮ ਇਦਾਂ ਹੀ ਸੇਵਾ ਵਿੱਚ ਹਾਜ਼ਰ ਹੈ ਜੀ। ਧੰਨਵਾਦ।
ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਵਾ, ਤੁਹਾਨੂੰ ਵੋਟਰਾਂ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਹੁਣ?
ਬਹੁਤ ਸਹਿਯੋਗ ਮਿਲ ਰਿਹਾ ਜੀ। ਇਹ ਵੋਟਰ ਨਹੀਂ ਹੈਗੇ, ਸਾਡੇ ਭੈਣ ਭਰਾ ਹੀ ਨੇ, ਸਾਡੇ ਮਾਪਿਓ ਨੇ। ਜਿੱਦਾਂ ਜਿੱਦਾਂ ਉਹਨਾਂ ਦੀ ਸੇਵਾ ਵਿੱਚ ਅਸੀਂ ਜੋ ਹੁਕਮ ਲਾਣਗੇ, ਅਸੀਂ ਆਉਣ ਵਾਲੇ ਦੇ ਸਮੇਂ ਵਿੱਚ ਵੀ ਉਹਨਾਂ ਦੇ ਸਮਰਪਿਤ ਹੋ ਕੇ ਸੇਵਾ ਵਿੱਚ ਹਾਜ਼ਰ ਰਵਾਂਗੇ ਜੀ ਸਾਰੇ ਜਣੇ।